ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਟਰੈਵਲ ਕਪਲ ਬਾਰੇ, ਜਿਨ੍ਹਾਂ ਨੂੰ ਤੁਸੀਂ ਬਖੂਬੀ ਹੀ ਜਾਣਦੇ ਹੋ। ਇਹ ਆਏ ਦਿਨ ਹੀ ਤੁਹਾਨੂੰ ਨਵੇਂ ਦੇਸ਼ ਸ਼ਹਿਰ ਦੇ ਵਿੱਚ ਘੁੰਮਦੇ ਹੀ ਨਜ਼ਰ ਆਉਂਦੇ ਹਨ। ਇਹਨਾਂ ਨੇ ਵਰਲਡ ਟੂਰ ਵੀ ਕੀਤਾ ਹੈ ਤੇ ਇਹਨਾਂ ਨੇ ਹੁਣ ਦੱਸਿਆ ਹੈ ਕਿ ਜਿਹੜੀ ਇਹਨਾਂ ਦੀ ਨਵੀਂ ਅਪਡੇਟ ਆ ਰਹੀ ਹੈ ਕਿ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ੀਆਂ ਆ ਰਹੀਆਂ ਹਨ ਇਹਨਾਂ ਦੇ ਘਰ ਦੇ ਵਿੱਚ। ਜਾਣੀ ਕਿ ਕਹਿਣ ਦਾ ਭਾਵ ਹੈ ਵੀ ਇਹ ਜੋੜੀ ਮਾਂ-ਪਿਓ ਬਣਨ ਜਾ ਰਹੀ ਹੈ। ਇਹਨਾਂ ਨੇ ਦੱਸਿਆ ਕਿ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਜਦੋਂ ਦੇ ਅਸੀਂ ਟਰੈਵਲ ਕਰ ਰਹੇ ਹਾਂ ਤੇ ਉਸ ਟਾਈਮ ਅਸੀਂ ਕੈਨੇਡਾ ਦੇ ਵਿੱਚ ਸੀ, ਜਦੋਂ ਸਾਨੂੰ ਇਸ ਬੱਚੇ ਬਾਰੇ ਪਤਾ ਲੱਗਿਆ ਤੇ ਉਸ ਤੋਂ ਬਾਅਦ ਅਸੀਂ ਪਾਕਿਸਤਾਨ ਵੀ ਘੁੰਮੇ ਹਾਂ ਤੇ ਇੰਗਲੈਂਡ ਵੀ ਘੁੰਮੇ ਹਾਂ। ਇਸ ਜੋੜੀ ਦਾ ਨਾਮ ਰਿਪਨ ਖੁਸ਼ੀ ਹੈ। ਜਾਣੀ ਕਿ ਰਿਪਨ ਨੇ ਦੱਸਿਆ ਵੀ ਜਦੋਂ ਖੁਸ਼ੀ ਪ੍ਰੈਗਨੈਂਟ ਸੀ ਤਾਂ ਉਸ ਤੋਂ ਬਾਅਦ ਵੀ ਅਸੀਂ ਕਈ ਦੇਸ਼ਾਂ ਦੇ ਵਿੱਚ ਘੁੰਮ ਚੁੱਕੇ ਹਾਂ ਤੇ ਖੁਸ਼ੀ ਦੀ ਜਿਹੜੀ ਸਿਹਤ ਹੈ ਬਹੁਤ ਹੀ ਵਧੀਆ ਹੈ ਤੇ ਤੰਦਰੁਸਤ ਹੈ। ਇਸੇ ਲਈ ਅਸੀਂ ਆਪਣੇ ਬੱਚੇ ਨੂੰ ਪੇਟ ਦੇ ਵਿੱਚ ਲੈ ਕੇ ਹੀ ਕਈ ਦੇਸ਼ਾਂ ਦੇ ਚੱਕਰ ਲਗਾ ਚੁੱਕੇ ਹਾਂ ਤੇ ਪਰ ਹੁਣ ਇਹਨਾਂ ਦੇ ਬੱਚੇ ਦਾ ਆਉਣ ਦਾ ਟਾਈਮ ਹੈ ਜਿਹੜਾ ਨੇੜੇ ਆ ਚੁੱਕਿਆ ਹੈ। ਇਸ ਦੇ ਸਬੰਧ ਦੇ ਵਿੱਚ ਹੀ ਇਹਨਾਂ ਨੇ ਇੱਕ ਪਾਰਟੀ ਰੱਖੀ ਹੈ, ਜਿਸ ਨੂੰ ਜੈਂਡਰ ਰਿਵੀਲ ਪਾਰਟੀ ਦਾ ਨਾਮ ਦਿੱਤਾ ਹੈ ਤੇ ਇਹਨਾਂ ਨੇ ਆਪਣੇ ਬੱਚੇ ਦਾ ਜੈਂਡਰ ਰਿਵੀਲ ਕੀਤਾ ਹੈ। ਇਹ ਬਹੁਤ ਹੀ ਐਕਸਾਈਟਡ ਹਨ ਕਿ ਜਿਹੜਾ ਨਵਾਂ ਬੱਚਾ ਇਸ ਦੁਨੀਆ ਦੇ ਵਿੱਚ ਆਏਗਾ, ਅਸੀਂ ਉਸ ਦਾ ਬਹੁਤ ਹੀ ਬਖੂਬੀ ਨਾਲ ਇੰਤਜ਼ਾਰ ਕਰ ਰਹੇ ਹਾਂ ਤੇ ਅਸੀਂ ਉਸ ਦਾ welcome ਵੀ ਬੜੀ ਧੂਮ-ਧਾਮ ਨਾਲ ਹੀ ਕਰਾਂਗੇ। ਤੇ ਇਹਨਾਂ ਦੇ ਘਰ ਬੇਬੀ ਬੁਆਏ ਆਉਣ ਦੇ ਚਾਂਸ ਜ਼ਿਆਦਾ ਹਨ, ਬਟ ਇਹਨਾਂ ਨੇ ਕੋਈ ਵੀ ਫਾਈਨਲ ਡਿਟੇਲ ਨਹੀਂ ਦਿੱਤੀ ਹੈ ਕਿ ਬੇਟਾ ਆਵੇਗਾ ਜਾਂ ਬੇਟੀ। ਪਰ ਇਸ ਪਾਰਟੀ ਦੇ ਦੌਰਾਨ ਇਹਨਾਂ ਨੇ ਇੱਕ ਖੇਡ ਖੇਡੀ ਸੀ, ਜਿਸ ਦੇ ਵਿੱਚ ਸਾਰਿਆਂ ਨੂੰ ਪੁੱਛਿਆ ਗਿਆ ਸੀ ਵੀ ਬੁਆਏ ਆਵੇਗਾ ਜਾਂ ਗਰਲ। ਜ਼ਿਆਦਾਤਰ ਵੋਟਸ ਨੇ ਜਿਹੜੀਆਂ ਬੁਆਏ ਨੂੰ ਗਈਆਂ, ਪਰ ਇਹ ਰਿਪਨ ਖੁਸ਼ੀ ਦੋਨੋਂ ਜਾਣੇ ਕਹਿ ਰਹੇ ਸੀ ਵੀ ਅਸੀਂ ਬੇਟੀ ਹੀ ਚਾਹੁੰਦੇ ਹਾਂ। ਤੇ ਇਸ ਦੌਰਾਨ ਤੁਸੀਂ ਇਹ ਰਸਮਾਂ ਸਾਰੀਆਂ ਦੇਖ ਸਕਦੇ ਹੋ। ਖੁਸ਼ੀ ਦੀ ਗੋਦ ਭਰਾਈ ਵੀ ਕੀਤੀ ਗਈ, ਜਿਸ ਦੇ ਵਿੱਚ ਇਸ ਤੇ ਸੰਧੂਰ ਲਗਾਇਆ ਗਿਆ ਤੇ ਇਸ ਨੂੰ ਫੁਲਕਾਰੀ ਹੈ ਜਿਹੜੀ ਉਹ ਵੀ ਦਿੱਤੀ ਗਈ। ਤੇ ਖੁਸ਼ੀ ਨੇ ਪੂਰੀ ਹੀ ਵੈਸਟਰਨ ਡਰੈਸ ਦੇ ਵਿੱਚ ਆਪਣੀ ਤਿਆਰੀ ਕੀਤੀ ਹੋਈ ਸੀ ਤੇ ਇਸ ਦੇ ਨਾਲ ਇਹਨਾਂ ਦੇ ਮੰਮੀ ਅਤੇ ਸੱਸ ਹਨ ਤੇ ਹੋਰ ਸਾਰੇ ਇਹਨਾਂ ਦੇ ਰਿਲੇਟਿਵਸ ਵੀ ਬਹੁਤ ਸਾਰੇ ਆਏ ਸਨ। ਤੇ ਜੇਕਰ ਆਪਾਂ ਇਸ ਜੋੜੀ ਦੇ ਫੋਲੋਵਰਸ ਦੇ ਬਾਰੇ ਗੱਲ ਕਰੀਏ ਤਾਂ ਇਹਨਾਂ ਦੇ 9 ਲੱਖ ਤੋਂ ਉੱਪਰ ਜਿਹੜੇ ਸਬਸਕ੍ਰਾਈਬਰ ਹਨ। ਤੇ ਇਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਵਰਲਡ ਟੂਰ ਕਰਦੇ ਹਾਂ ਜਾਂ ਕਿਸੇ ਵੀ ਦੇਸ਼ ਦੇ ਵਿੱਚ ਅਸੀਂ ਘੁੰਮਣ ਜਾਂਦੇ ਹਾਂ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਜਾਣਕਾਰੀ ਮਿਲਦੀ ਹੈ ਤੇ ਸਾਨੂੰ ਘੁੰਮਣਾ ਫਿਰਨਾ ਵਧੀਆ ਲੱਗਦਾ ਹੈ। ਤੇ ਇਹਨਾਂ ਨੇ ਕਿਹਾ ਕਿ ਵੀ ਉਮੀਦ ਹੈ ਸਾਡਾ ਬੱਚਾ ਹੈ ਜਿਹੜਾ ਆਉਣ ਵਾਲਾ, ਉਹ ਵੀ ਸਾਡੇ ਤਰ੍ਹਾਂ ਹੀ ਹੋਵੇਗਾ, ਉਹ ਵੀ ਵਰਲਡ ਟੂਰ ਕਰੇਗਾ। ਤੇ ਇਹ ਦੋਨੋਂ ਜਾਣੇ ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਸੀ। ਇਹਨਾਂ ਦੀ ਪਾਰਟੀ ਦੇ ਵਿੱਚ ਗੁਬਾਰਿਆਂ ਦਾ ਕਲਰ ਅਤੇ ਡਰੈਸਸ ਦਾ ਕਲਰ ਸੀ ਜਿਹੜਾ ਪਿੰਕ ਅਤੇ ਬਲੂ ਹੀ ਚੂਜ਼ ਕੀਤਾ ਗਿਆ ਸੀ।
ਇਹਨਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਇਸ ਬੱਚੇ ਦੀ ਬਹੁਤ ਟਾਈਮ ਤੋਂ ਵੇਟ ਸੀ, ਪਰ ਹੁਣ ਸਾਨੂੰ ਪਰਮਾਤਮਾ ਨੇ ਇਹ ਖੁਸ਼ੀ ਹੈ ਜਿਹੜੀ ਦੇਣ ਬਾਰੇ ਸੋਚ ਲਿਆ ਹੈ ਤੇ ਅਸੀਂ ਬਹੁਤ ਹੀ ਬੇਸਬਰੀ ਨਾਲ ਇਸ ਬੱਚੇ ਦਾ ਇੰਤਜ਼ਾਰ ਕਰ ਰਹੇ ਹਾਂ ਤੇ ਇਸ ਖੁਸ਼ੀ ਤੋਂ ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ।